ਦੁਬਈ ਵਿੱਚ ਜਾ ਕੇ ਦੁਬਈ ਦੀ ਹੀ ਟੀਮ ਨੂੰ ਹਰਾ ਕੇ ਤਿੰਨ ਗੋਲਡ ਮੈਡਲ ਜਿੱਤ ਕੇ ਲਿਆਏ ਖੰਨਾ ਸ਼ਹਿਰ ਦੇ ਬੱਚੇ। ਇਸ ਸੰਬੰਧੀ ਅੱਜ ਖੰਨਾ ਪਹੁੰਚਣ ਤੇ ਹਲਕਾ ਵਿਧਾਇਕ ਧਰਮਪ੍ਰੀਤ ਸਿੰਘ ਸੋਹਨ ਨੇ ਤਿੰਨ ਗੋਲਡ ਮੈਡਲ ਜਿੱਤਣ ਵਾਲੇ ਖਿਡਾਰੀਆਂ ਦਾ
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live 18 News, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
ਦੁਬਈ ਵਿੱਚ ਜਾ ਕੇ ਦੁਬਈ ਦੀ ਹੀ ਟੀਮ ਨੂੰ ਹਰਾ ਕੇ ਤਿੰਨ ਗੋਲਡ ਮੈਡਲ ਜਿੱਤ ਕੇ ਲਿਆਏ ਖੰਨਾ ਸ਼ਹਿਰ ਦੇ ਬੱਚੇ। ਇਸ ਸੰਬੰਧੀ ਅੱਜ ਖੰਨਾ ਪਹੁੰਚਣ ਤੇ ਹਲਕਾ ਵਿਧਾਇਕ ਧਰਮਪ੍ਰੀਤ ਸਿੰਘ ਸੋਹਨ ਨੇ ਤਿੰਨ ਗੋਲਡ ਮੈਡਲ ਜਿੱਤਣ ਵਾਲੇ ਖਿਡਾਰੀਆਂ ਦਾ ਸਨਮਾਨ ਕਰਦੇ ਹੋਏ, ਖੁਸ਼ੀ ਮਨਾਉਂਦੇ ਹੋਏ ਕਿਹਾ ਕਿ ਇਹ ਪੰਜਾਬ ਦੀ ਖੰਨਾ ਸ਼ਹਿਰ ਦੀ ਬੜੇ ਮਾਣ ਵਾਲੀ ਗੱਲ ਹੈ ਕਿ ਇੰਡੀਆ ਟੀਮ ਵੱਲੋਂ ਬੁਡੋਕਨ ਕਰਾਟੇ ਇੰਟਰਨੈਸ਼ਨਲ ਚੈਂਪੀਅਨਸ਼ਿਪ ਮੁਕਾਬਲਿਆਂ 'ਚ, ਜਿਹੜੇ ਕਿ ਦੁਬਈ ਵਿਖੇ ਹੋਏ ਸੀ, ਖੰਨਾ ਸ਼ਹਿਰ ਦੇ ਤਿੰਨ ਲੜਕੇ ਲੜਕੀਆਂ 20 ਦੇਸ਼ਾਂ ਨੇ ਜਿਸ ਵਿੱਚ ਭਾਗ ਲਿਆ, ਉਹਨਾਂ ਦੇਸ਼ਾਂ ਦੇ ਖਿਡਾਰੀਆਂ ਨੂੰ ਹਰਾ ਕੇ ਇਹਨਾਂ ਤਿੰਨਾਂ ਬੱਚਿਆਂ ਨੇ ਆਪਣੇ ਦੇਸ਼ ਦੇ ਖੰਨਾ ਸ਼ਹਿਰ ਦਾ ਨਾਮ ਰੋਸ਼ਨ ਕਰਦੇ ਹੋਏ ਇਹ ਤਿੰਨ ਗੋਲਡ ਮੈਡਲ ਜਿੱਤ ਕੇ ਲਿਆਏ ਹਨ। ਉਹਨਾਂ ਦੱਸਿਆ ਕਿ ਸਿਮੀ ਬੱਤਾ ਕੋਚ ਦੀ ਅਗਵਾਈ ਵਿੱਚ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਸਕੂਲ ਗੇਮਾਂ ਹੋਈਆਂ ਸਨ, ਉਹਦੇ ਵਿੱਚ ਵੀ ਇਹ ਬੱਚਿਆਂ ਨੇ ਗੋਲਡ ਮੈਡਲ ਹਾਸਲ ਕੀਤੇ ਸੀ ਅਤੇ ਨੈਸ਼ਨਲ ਟੀਮਾਂ 'ਚ ਸਿਲੈਕਟ ਹੋਏ ਸੀ। ਇਹੀ ਬੱਚੇ ਇੰਟਰਨੈਸ਼ਨਲ ਗੇਮਜ਼ ਬੁਡੋਕਨ ਮੁਕਾਬਲਿਆਂ 'ਚ ਤਿੰਨ ਬੱਚਿਆਂ ਨੇ ਗੋਲਡ ਮੈਡਲ ਹਾਸਲ ਕੀਤੇ। ਇਹ ਤਿੰਨ ਬੱਚਿਆਂ ਦੀ ਫਾਈਟ ਵਿਦੇਸ਼ੀ ਖਿਡਾਰੀਆਂ ਨਾਲ ਹੋਈ ਸੀ। ਬੜੇ ਮਾਣ ਦੀ ਗੱਲ ਹੈ ਕਿ ਦੁਬਈ ਵਿੱਚ ਜਾ ਕੇ ਦੁਬਈ ਦੀਆਂ ਹੀ ਟੀਮਾਂ ਨੂੰ ਹਰਾ ਕੇ ਆਏ ਤਿੰਨ ਖੰਨਾ ਦੇ ਬੱਚੇ ਤੇ ਤਿੰਨ ਗੋਲਡ ਮੈਡਲ ਜਿੱਤ ਕੇ ਲਿਆਏ।
ਦੇਖੋ ਜੀ, ਅਸੀਂ ਸਾਰੇ ਲੈ ਕੇ ਗਏ ਸੀਗੇ ਇਹਨਾਂ ਨੂੰ, ਇੰਡੀਆ ਟੀਮ ਦੀ ਤਰਫ ਤੋਂ ਰਿਪਰੈਜ਼ੈਂਟ ਕੀਤਾ ਇਹਨਾਂ ਨੇ। ਬੂਡੋਕੌਨ ਕਰਾਟੇ ਇੰਟਰਨੈਸ਼ਨਲ ਕੱਪ ਸੀ, ਜਿਹੜਾ ਕਿ ਦੁਬਈ ਦੇ ਵਿੱਚ ਹੋਇਆ। ਇਹ 27 ਤੇ 28 ਅਪ੍ਰੈਲ ਦਾ ਸੀਗਾ ਤੇ ਕੈਂਟ ਕਾਲਜ ਦੁਬਈ ਦੇ ਵਿੱਚ ਹੋਇਆ, ਜਿਹਦੇ ਵਿੱਚ ਸਾਡੇ ਸਿੰਮੀ ਸਪੋਰਟਸ ਕਲੱਬ ਖੰਨਾ ਦੇ ਤਿੰਨ ਬੱਚਿਆਂ ਨੇ ਪਾਰਟਿਸਿਪੇਟ ਕੀਤਾ, ਜਿਹਦੇ ਵਿੱਚ ਸ਼ਾਨਪ੍ਰੀਤ ਕੱਲੀ ਲੜਕੀ ਸੀਗੀ, ਜਿਹਨੇ 12 ਤੋਂ 15 ਸਾਲ ਤੱਕ ਦੀ ਲੜਕੀਆਂ ਦੇ ਵਿੱਚ ਗੋਲਡ ਮੈਡਲ ਹਾਸਲ ਕੀਤਾ। ਉਸ ਤੋਂ ਬਾਅਦ ਪ੍ਰਣਵ ਅਗਰਵਾਲ, ਜਿਹੜਾ ਕਿ 12 ਤੋਂ 15 ਸਾਲ ਮੁੰਡਿਆਂ ਦੇ ਵਿੱਚ ਇਹਨੇ ਗੋਲਡ ਮੈਡਲ ਹਾਸਲ ਕੀਤਾ ਤੇ ਇੱਕ ਛੋਟਾ ਬੱਚਾ ਸੀਗਾ ਜਿਹੜਾ 8 ਤੋਂ 11 ਸਾਲ ਤੱਕ, ਤੇ ਉਹਨੇ ਉਹਦੇ ਵਿੱਚੋਂ ਉਸ ਕੈਟਾਗਰੀ ਦੇ ਵਿੱਚੋਂ ਗੋਲਡ ਮੈਡਲ ਹਾਸਲ ਕੀਤਾ ਜੀ।
ਕਿੰਨੀਆਂ ਟੀਮਾਂ
ਚੋਂ ਆਈਆਂ ਹੋਈਆਂ ਸੀ ਇਹ ਜੀ? 20 ਤੋਂ ਪਲੱਸ ਕੰਟਰੀ ਸੀਗੀਆਂ ਜਿਹਦੇ ਵਿੱਚ ਜਿਨ੍ਹਾਂ ਨੇ ਇਸ ਬੂਡੋਕੌਨ ਕਰਾਟੇ ਕੱਪ ਦੇ ਵਿੱਚ ਇਹਨਾਂ ਨੇ ਪਾਰਟਿਸਿਪੇਟ ਕੀਤਾ ਤੇ ਉਹਨਾਂ ਕੰਟਰੀਆਂ ਚੋਂ ਹਰਾ ਕੇ ਇਹਨਾਂ ਨੇ ਬੱਚਿਆਂ ਨੇ ਖੰਨਾ ਦਾ ਨਾਮ ਔਰ ਆਪਣੇ ਇੰਡੀਆ ਦਾ ਨਾਮ ਰੋਸ਼ਨ ਕੀਤਾ ਜੀ।
ਅੱਜ ਬਹੁਤ ਹੀ ਫਖਰ ਮਹਿਸੂਸ ਹੋ ਰਿਹਾ ਹੈ ਇਹ ਸਾਰਾ ਕੁਝ ਸਿੰਮੀ ਬੱਤਾ, ਜਿਹੜੇ ਇਹਨਾਂ ਦੇ ਕੋਚ ਹੈ, ਇਹਨਾਂ ਦੀ ਮਿਹਨਤ ਦਾ ਨਤੀਜਾ ਹੈ। ਅਸੀਂ ਲਾਸਟ 1 ਸਾਲ ਤੋਂ ਬੱਚਿਆਂ ਨੂੰ ਇਹਦੇ ਲਈ ਤਿਆਰੀ ਕਰਾਉਣ ਦੇ ਵਿੱਚ ਲੱਗੇ ਹੋਏ ਸੀ। ਸਾਡੇ ਉਹ ਬੱਚੇ ਜਿੱਤ ਕੇ ਆਏ ਨੇ ਜਿਨ੍ਹਾਂ ਨੇ ਪਿੱਛੇ ਜਿਹੜੀ ਪੰਜਾਬ ਸਰਕਾਰ ਤੋਂ ਗੇਮਸ ਹੋਈਆਂ ਸੀਗੀਆਂ, ਸਕੂਲ ਗੇਮਸ ਹੋਈਆਂ ਸੀ, ਉਹਦੇ ਵਿੱਚ ਵੀ ਸਾਡੇ ਬੱਚਿਆਂ ਨੇ ਗੋਲਡ ਮੈਡਲ ਹਾਸਲ ਕਰਕੇ ਨੈਸ਼ਨਲ ਵਿੱਚ ਸਿਲੈਕਟ ਹੋਏ ਸੀ। ਸਾਡੇ ਇਹੀ ਬੱਚੇ ਅੱਗੇ ਹੁਣੇ ਇੰਟਰਨੈਸ਼ਨਲ ਜਿਹੜਾ ਇਹ ਬੁਡੋਕੋਨ ਦੁਬਈ ਕੱਪ ਹੋਇਆ, ਖੇਲਣ ਗਏ ਸੀ, ਜਿਹਦੇ ਵਿੱਚ ਤਿੰਨਾਂ ਬੱਚਿਆਂ ਨੇ ਫੋਰਨ ਕੰਟਰੀਜ਼ ਨੂੰ ਹਰਾ ਕੇ ਗੋਲਡ ਮੈਡਲ ਹਾਸਲ ਕੀਤਾ ਹੈ, ਜਿਹਦੇ ਵਿੱਚ ਪ੍ਰਣਵ ਅਗਰਵਾਲ, ਰਿਦਿਤ ਗਰਗ ਔਰ ਸ਼ਾਨਪ੍ਰੀਤ ਕੌਰ। ਔਰ ਇੱਕ ਲੱਕੀਲੀ ਕੀ ਹੈ ਕਿ ਆਪਣੇ ਲਈ ਪ੍ਰਾਊਡ ਵਾਲੀ ਗੱਲ ਕੀ ਹੈ ਕਿ ਤਿੰਨੇ ਬੱਚਿਆਂ ਦੀ ਜਿਹੜੀ ਫਾਈਟ ਹੈ, ਉਹ ਵੀ ਫੋਰਨ ਕੰਟਰੀਜ਼ ਨਾਲ ਹੀ ਪਈ ਹੈ, ਜਿਨ੍ਹਾਂ ਵਿੱਚ ਦੋ ਬੱਚੇ ਸਾਡੇ ਐਸੇ ਹੈ ਦੁਬਈ ਦੇ ਵਿੱਚ ਜਾ ਕੇ ਦੁਬਈ ਦੀ ਟੀਮ ਨੂੰ ਹੀ ਹਰਾ ਕੇ ਆਏ ਨੇ ਤੇ ਸਾਨੂੰ ਬਹੁਤ ਹੀ ਫਖਰ ਮਹਿਸੂਸ ਹੋ ਰਿਹਾ ਜੀ।
ਸਾਡੇ ਇਹ ਖੰਨੇ ਲਈ ਬੜੇ ਮਾਣ ਵਾਲੀ ਗੱਲ ਹੈ ਔਰ ਨਾ ਸਿਰਫ ਇਕੱਲੇ ਖੰਨੇ ਲਈ, ਸਾਡੇ ਸੂਬੇ ਪੰਜਾਬ ਲਈ ਬੜੀ ਮਾਣ ਵਾਲੀ ਗੱਲ ਹੈ, ਨਾ ਸਿਰਫ ਇਕੱਲੇ ਪੰਜਾਬ ਲਈ, ਸਾਡੇ ਦੇਸ਼ ਭਾਰਤ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਸਾਡੇ ਬੜੇ ਤਿੰਨ ਹੋਣਹਾਰ ਬੱਚੇ ਔਰ ਜਿਹੜੇ ਕਿ ਖੰਨੇ ਦੇ ਬੜੇ ਜਾਣੇ ਮਾਣੇ ਕਲੱਬ ਸਿੰਮੀ ਸਪੋਰਟਸ ਕਲੱਬ ਵੱਲੋਂ ਸਾਡੀਆਂ ਜੋ ਭੈਣਾਂ ਸਿੰਮੀ ਬੱਤਾ, ਪੂਜਾ ਗੋਇਲ, ਜਿਹੜੀਆਂ ਕਿ ਨਿਰੰਤਰ ਇਹ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੀਆਂ ਸੀ ਪਿਛਲੇ 1 ਸਾਲ ਤੋਂ, ਇਹ ਬੱਚਿਆਂ ਨੇ, ਇਹ ਤਿੰਨ ਬੱਚੇ ਸਾਡੇ ਜਿਹੜੇ ਸਾਡੇ ਪੰਜਾਬ ਦਾ ਨਹੀਂ ਪੂਰੇ ਭਾਰਤ ਦਾ ਮਾਣ ਬਣ ਕੇ ਸਾਬਤ ਹੋਏ ਨੇ, ਜਿਹਦੇ ਵਿੱਚ ਪ੍ਰਣਵ ਅਗਰਵਾਲ, ਰਿਧਿਤ ਤੇ ਸ਼ਾਨਪ੍ਰੀਤ ਕੌਰ, ਇਹ ਤਿੰਨੇ ਬੱਚਿਆਂ ਨੇ ਦੁਬਈ ਦੇ ਵਿੱਚ ਜਿਹੜੇ ਕਰਾਟੇ ਚੈਂਪੀਅਨਸ਼ਿਪ ਸੀ ਉਹਦੇ 'ਚ ਭਾਗ ਲਿਆ ਔਰ ਤਿੰਨੇ ਹੀ ਬੱਚੇ ਆਪੋ ਆਪਣੀ ਏਜ ਕੈਟਾਗਰੀ ਦੇ ਵਿੱਚ ਗੋਲਡ ਮੈਡਲ ਲੈ ਕੇ ਆਏ ਨੇ, ਜਿਹੜੀ ਕਿ ਸਾਡੇ ਲਈ ਬੜੀ ਮਾਣ ਵਾਲੀ ਗੱਲ ਹੈ, ਫਖਰ ਵਾਲੀ ਗੱਲ ਹੈ। ਮੈਂ ਕਹੂੰਗਾ ਇੱਕ ਵਾਰ ਇਹ ਬੱਚਿਆਂ ਦੇ ਨਾਂ ਤੇ ਤਾੜੀਆਂ ਜ਼ਰੂਰ ਮਾਰੋ, ਕਿਉਂਕਿ ਇਹਦੇ ਨਾਲ ਹੌਸਲਾ ਅਫਜ਼ਾਈ ਹੁੰਦੀ ਹੈ। ਇਹਨਾਂ ਬੱਚਿਆਂ ਨੇ ਪੰਜਾਬ ਸਰਕਾਰ ਦਾ ਜੋ ਪਹਿਲਾਂ ਪ੍ਰੋਗਰਾਮ ਚੱਲਿਆ ਸੀ ਖੇਡਾਂ ਵਤਨ ਪੰਜਾਬ ਦੀਆਂ, ਉਹਦੇ ਵਿੱਚ ਵੀ ਪਾਰਟਿਸਪੇਟ ਕੀਤਾ ਸੀ, ਉਹਦੇ 'ਚ ਵੀ ਇਹ ਮੈਡਲ ਲੈ ਕੇ ਆਏ ਸੀ ਔਰ ਪੰਜਾਬ ਸਕੂਲ ਗੇਮਸ ਦੇ ਵਿੱਚ। ਅੱਜ ਹੁਣ ਇਹ ਇੰਟਰਨੈਸ਼ਨਲ ਲੈਵਲ ਤੇ ਖੇਲ ਕੇ ਆਏ ਨੇ, ਇੰਡੀਆ ਦਾ ਇਹਨਾਂ ਨੇ ਨਾਮ ਰੋਸ਼ਨ ਕੀਤਾ ਹੈ, ਚਾਨਣ ਮੁਨਾਰਾ ਬਣੇ ਨੇ ਇਹ ਇੰਡੀਆ ਦੇ ਲਈ। ਮੈਂ ਆਪਣੇ ਵੱਲੋਂ ਜਿੱਥੇ ਇਹਨਾਂ ਨੂੰ ਵਧਾਈ ਦਿੰਦਾ ਔਰ ਇੱਕ ਪ੍ਰੋਮਿਸ ਵੀ ਕਰਦਾ ਇਹਨਾਂ ਨੂੰ ਕਿ ਸਰਕਾਰ ਦੇ ਮਾਧਿਅਮ ਦੇ ਲੈਵਲ ਤੇ ਜਿੱਥੇ ਕਿਤੇ ਵੀ ਇਹਨਾਂ ਬੱਚਿਆਂ ਨੂੰ ਸਾਡੇ ਵੱਲੋਂ ਸਪੋਰਟ ਦੀ ਜ਼ਰੂਰਤ ਪਊਗੀ, ਅਸੀਂ ਹਰ ਤਰ੍ਹਾਂ ਦੀ ਸਪੋਰਟ ਇਹਨਾਂ ਬੱਚਿਆਂ ਨੂੰ ਪ੍ਰੋਵਾਈਡ ਕਰਾਉਣ ਲਈ ਵਚਨਬੱਧ ਹੈ। ਔਰ ਮੈਂ ਇਹਨਾਂ ਦੇ ਪੇਰੈਂਟਸ ਨੂੰ ਸਪੈਸ਼ਲ ਤੌਰ ਤੇ ਮੁਬਾਰਕਬਾਦ ਦਿੰਦਾ, ਕਿਉਂਕਿ ਕਾਰਨ ਕੀ ਹੈ, ਬੱਚਿਆਂ ਦੇ ਵਿੱਚੋਂ ਤੁਸੀਂ ਕੋਈ ਵੀ ਜਿਹੜੀ ਕਲਾ ਹੁੰਦੀ ਹੈ ਉਹ ਤਾਂ ਹੀ ਬਾਹਰ ਕੱਢ ਸਕਦੇ ਹੋ ਜੇ ਪੇਰੈਂਟਸ ਦਾ ਵੱਡਾ ਰੋਲ ਹੋਵੇ, ਮਾਪਿਆਂ ਦਾ ਰੋਲ ਹੋਵੇ। ਜੇ ਮਾਪਿਓ ਚਾਹਣ, ਬੱਚੇ ਨੂੰ ਪ੍ਰਮੋਟ ਕਰਨ, ਟਾਈਮ ਦੇਣ, ਡਿਵੋਸ਼ਨ ਦੇਣ, ਬੱਚਿਆਂ ਨੂੰ ਉੱਧਰ ਨੂੰ ਪ੍ਰੋਤਸਾਹਨ ਦੇਣ, ਤਾਂ ਹੀ ਇਹ ਜਿਹੜੀ ਬੱਚਿਆਂ ਦੇ ਅੰਦਰ ਜੋ ਇੱਕ ਕਲਾ ਉਹ ਨਿਕਲ ਕੇ ਬਾਹਰ ਆਉਂਦੀ ਹੈ। ਇੱਕ ਵਾਰ ਤੋਂ ਫੇਰ ਉਹਨਾਂ ਮਾਪਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਤੇ ਔਰ ਇਹਨਾਂ ਬੱਚਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਤੇ ਸਾਡੀ ਭੈਣ ਸਿੰਮੀ ਬੱਤਾ ਤੇ ਪੂਜਾ ਗੋਇਲ, ਇਹਨਾਂ ਨੂੰ ਮੁਬਾਰਕਬਾਦ, ਕਿਉਂਕਿ ਜਿਹੜਾ ਇਹਨਾਂ ਨੇ ਉਪਰਾਲਾ ਕੀਤਾ ਹੈ, ਇਹਨੂੰ ਜਿੰਨੀ ਲਫ਼ਜ਼ਾਂ ਦੇ ਵਿੱਚ ਸ਼ਲਾਘਾ ਕੀਤੀ ਜਾਵੇ ਓਨੀ ਥੋੜ੍ਹੀ ਹੈ।
ਐਮਐਲਏ ਵੀਰ ਜੀ, ਅਸੀਂ ਇਹਨਾਂ ਦਾ ਬੜਾ ਧੰਨਵਾਦ ਕਰਦੇ ਹਾਂ ਕਿ ਇਹ ਹਮੇਸ਼ਾ ਹੀ ਹਰ ਜਗ੍ਹਾ ਤੇ ਸਾਡੇ ਨਾਲ, ਹਰ ਆਪਣੇ ਖੰਨੇ ਦੇ ਇਲਾਕੇ ਵਾਸੀਆਂ ਨਾਲ ਖੜੇ ਰਹਿੰਦੇ ਨੇ ਮੋਢੇ ਨਾਲ ਮੋਢਾ ਕਰਕੇ। ਦੇਖੋ, ਇਹਨਾਂ ਦੀ ਜਿੰਨਾ ਇਹਨਾਂ ਨੇ ਕੋਸ਼ਿਸ਼ਾਂ ਕੀਤੀਆਂ, ਉਹਦੇ ਸਦਕਾ ਜਿਹੜੀ ਸਾਡੀ ਕਰਾਟੇ ਗੇਮ ਹੈ, ਇਸ ਵਾਰ ਪੰਜਾਬ ਸਰਕਾਰ ਨੇ ਇਸ ਨੂੰ ਜਿਹੜੀਆਂ ਵੀ ਓਲੰਪਿਕ ਔਰ ਏਸ਼ੀਅਨ ਗੇਮਸ ਦੇ ਵਿੱਚ ਜਿਹੜੀਆਂ ਗੇਮਸ ਰਜਿਸਟਰਡ ਨੇ, ਉਹਨਾਂ ਦਾ ਇਹਨਾਂ ਨੇ ਗ੍ਰੈਡੇਸ਼ਨ ਪਾਲਿਸੀ ਨੂੰ ਸਟਾਰਟ ਕਰਤਾ। ਇਸ ਵਾਰ ਪੰਜਾਬ ਇਹਨਾਂ ਦੇ ਸਦਕਾ ਜਿਹੜੀ ਸਾਡੀ ਗੇਮ ਹੈ ਉਹ ਗ੍ਰੈਡੇਸ਼ਨ ਪਾਲਿਸੀ ਦੇ ਵਿੱਚ ਆ ਗਈ ਤੇ ਇੱਕ ਦੋ ਪ੍ਰੋਸੈਸ ਹੋਰ ਪੈਂਡਿੰਗ ਹੈ। ਬਹੁਤ ਜਲਦੀ, ਬਹੁਤ ਜਲਦੀ ਇਸ ਚੀਜ਼ ਨੂੰ ਵੀ ਪੂਰਾ ਕੀਤਾ ਜਾਊਗਾ। ਔਰ ਬਹੁਤ ਸਾਰੇ ਡਿਪਾਰਟਮੈਂਟਸ ਇਹੋ ਜਿਹੇ ਨੇ ਜਿਨ੍ਹਾਂ ਦੇ ਵਿੱਚ ਅਗਰ ਤੁਸੀਂ ਕਰਾਟੇ ਗੇਮ ਖੇਡ ਕੇ ਆਉਂਦੇ ਹੋ ਤਾਂ ਉਹਦੇ ਵਿੱਚ ਤੁਹਾਨੂੰ ਸਰਕਾਰੀ ਨੌਕਰੀਆਂ ਸੈਂਟਰ ਲੈਵਲ ਤੇ ਉਹ ਮਿਲਦੀਆਂ ਨੇ। ਤੇ ਅਸੀਂ ਹੁਣ ਇਹ ਕੋਸ਼ਿਸ਼ ਕਰਾਂਗੇ, ਜਿਹੜੀ ਸੈਂਟਰ ਲੈਵਲ ਤੇ ਤਾਂ ਮਿਲਦੀਆਂ ਨੇ ਉਹ ਤਾਂ ਬਿਲਕੁਲ ਠੀਕ ਆ, ਤੇ ਜਿਹੜੀਆਂ ਸਾਡੀਆਂ ਪੰਜਾਬ ਲੈਵਲ ਦੀਆਂ ਨੇ ਅਸੀਂ ਉਹਦੇ ਉੱਪਰ ਵੀ ਇਹਦੇ ਨੂੰ ਫੋਕਸ ਕਰੀਏ।